ਅੱਜ ਪੰਜਾਬ ਪੁਲਿਸ ਜਿਹੜੀ ਕਹਿੰਦੀ ਸੀ ਕਰਨਲ ਦੀਆਂ ਲੱਤਾਂ ਚੁਕਾ ਦਾਂਗੇ, ਅੱਜ ਪੂਰੇ ਪੰਜਾਬ ਪੁਲਿਸ ਦੀਆਂ ਲੱਤਾਂ ਚੁੱਕੀਆਂ ਨੇ। ਅੱਜ ਅਗਰ ਪੰਜਾਬ ਪੁਲਿਸ ਨੂੰ ਆਪਣੇ ਆਪ ਨੂੰ ਬਚਾਉਣਾ ਹੈ ਤੇ ਇਹਨਾਂ 12 ਤੇ ਪਲੱਸ SSP 13 ਬੰਦਿਆਂ ਦੀ ਕੁਰਬਾਨੀ ਕਰਨੀ ਪਏ ਤੇ ਕਰ ਦੇਣੀ ਚਾਹੀਦੀ। ਕਿ ਅਗਰ ਪੁਲਿਸ ਤੁਹਾਨੂੰ ਇਨਸਾਫ ਦਿੰਦੀ ਹੈ, ਠੀਕ ਹੈ, ਨਹੀਂ ਤੇ ਸਾਡੀ ਰੈਜੀਮੈਂਟ ਨੂੰ ਅਲਾਉ ਕਰ ਦਿਓ। ਜੇ ਅਲਾਉ ਕਰਦੇ then it's okay, ਅਗਰ ਨਹੀਂ ਅਲਾਉ ਕਰਦੇ, ਅਸੀਂ ਸੋ ਮੋਟੋ ਵੀ ਲੈਂਦੇ ਹਾਂ ਤੇ ਸਾਨੂੰ ਕੁਝ ਟਾਈਮ ਨਹੀਂ ਲੱਗਣਾ ਜਦੋਂ ਅਸੀਂ ਇਹਨਾਂ ਨੂੰ ਸੈੱਟ ਕਰ ਦਾਂਗੇ।
ਮਤਲਬ ਅੱਜ ਕਰਨਲ ਕੀ ਮਿਲਟਰੀ ਇਨਸਾਫ ਲਈ ਸੜਕਾਂ ਤੇ ਫਿਰਦੀ ਹੈ।
ਵੀ ਅਗਰ ਸਾਡੇ ਕਰਨਲ ਦੇ ਨਾਲ ਇਸ ਤਰ੍ਹਾਂ ਹੋ ਸਕਦਾ ਹੈ ਤੇ ਬਾਕੀ ਰੈਂਕਸ ਦਾ ਇੱਥੇ ਕੀ ਬਣੇਗਾ ਤੇ ਕੀ ਹਾਲ?
ਕੀ ਹਾਲ? ਕਰਨਲ ਸੀ, ਜੇ ਆਮ ਇਨਸਾਨ ਹੁੰਦਾ ਤਾਂ ਲੱਗਦਾ ਕੋਈ ਸੁਣਵਾਈ ਵੀ ਨਹੀਂ ਹੋਣੀ।
ਜਦੋਂ ਚਾਹੇ ਪੁਲਿਸ ਉਹਨਾਂ ਨੂੰ ਕੁਚਲ ਦੇ, ਜਦੋਂ ਪੁਲਿਸ ਚਾਹੇ ਉਹਨਾਂ ਨੂੰ ਮਾਰ ਦੇ, ਕਿਸੇ ਦਾ ਕੋਈ ਰਿਕਾਰਡ ਨਹੀਂਗਾ, ਕਿਸੇ ਦਾ ਕੋਈ ਹਿਸਾਬ ਨਹੀਂਗਾ। ਪੁਲਿਸ ਆਪਣੇ ਕੋਲੋਂ ਕਹਾਣੀਆਂ ਬਣਾ ਕੇ ਜਿਵੇਂ ਮਰਜ਼ੀ ਉਹਨੂੰ ਮੈਨੀਪੂਲੇਟ ਕਰ ਰਹੇ।
ਪੁਲਿਸ ਸਬੂਤ ਮੰਗਦੀ, ਗਵਾਹ ਮੰਗਦੀ ਹੈ।
ਕਹਿੰਦੇ ਚੋਰ ਤੇ ਕੁੱਤੀ ਰਲੀ ਹੋਈ। ਜਿਹੜੇ 12 ਕਮਾਊ ਪੁੱਤ ਸੀਗੇ SSP NANAK ਦੇ, ਉਹ ਫੜ੍ਹੇ ਗਏ ਨੇ ਤੇ SSP NANAK ਨੂੰ ਉਹਦੀ ਬਹੁਤ ਜ਼ਿਆਦਾ ਠੇਸ ਪਹੁੰਚੀ ਹੈ। ਪੁਲਿਸ ਨੇ ਰਲ ਕੇ ਇੱਕ ਬੇਕਸੂਰ ਆਦਮੀ ਨੂੰ ਕੁੱਟਿਆ। ਠੀਕ ਹੈ, ਸੋ FIR ਜਿਹੜੀ ਹੈ ਉਹ ਕਰਨਲ ਦੇ ਪਰਿਵਾਰ ਵੱਲੋਂ ਹੋਣੀ ਚਾਹੀਦੀ ਸੀ ਔਰ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਹੋਣੀ ਚਾਹੀਦੀ ਸੀ। ਸਾਡੀ ਪ੍ਰੋਬਲਮ ਇਹ ਹੈ ਕਿ ਸਾਡੀ ਪੁਲਿਸ ਨੂੰ ਅਸੀਂ ਇੰਨੀ ਜ਼ਿਆਦਾ ਪਾਵਰ ਦੇ ਦਿੱਤੀ ਹੈ, ਕਾਨੂੰਨ ਮਤਲਬ ਇਹਨਾਂ ਦੇ ਕੋਲ ਮਤਲਬ ਹੀ ਨਹੀਂ ਬਣਦਾ। ਕਾਨੂੰਨ ਸ਼ਬਦ ਦਾ ਇਹਨਾਂ ਨੂੰ ਮਤਲਬ ਹੀ ਨਹੀਂ ਪਤਾ ਕਿ ਕਾਨੂੰਨ ਹੁੰਦਾ ਕੀ ਹੈ। ਨਾ ਇਹਨਾਂ ਨੇ ਕੋਈ ਲਾਅ ਦੀ ਸਟੱਡੀ ਕੀਤੀ ਹੈ, ਨਾ ਇਹਨਾਂ ਨੂੰ ਕਨਸਟੀਟਿਊਸ਼ਨ ਦੇ ਬਾਰੇ ਜਾਣਕਾਰੀ ਹੈਗੀ ਹੈ। ਇਹਨਾਂ ਨੂੰ ਵਰਦੀ ਪਾ ਕੇ ਸਿਰਫ ਇਸ ਗੱਲ ਦੀ ਟ੍ਰੇਨਿੰਗ ਦਿੱਤੀ ਹੋਈ ਹੈ ਕਿ ਜੋ ਅਸੀਂ ਕਰਾਂਗੇ ਉਹੀ ਸੱਚ ਹੈ। ਉਸ ਸੱਚ ਨੂੰ ਬਣਾਉਣ ਵਾਸਤੇ ਜਿੰਨੇ ਕਤਲ ਕੀਤੇ ਜਾਂਦੇ ਆ ਕਰ ਦੋ, ਕਾਨੂੰਨ ਦਾ ਗਲਾ ਘੁੱਟ ਦੋ, ਕੋਈ ਫਰਕ ਨਹੀਂ। ਪ੍ਰਮੋਸ਼ਨ ਪੈਸਾ, ਪ੍ਰਮੋਸ਼ਨ ਪੈਸਾ, ਇਹ ਦੋ ਚੀਜ਼ਾਂ ਦੇ ਵਿੱਚੋਂ ਇਹ ਨਿਕਲ ਹੀ ਨਹੀਂ। ਅੱਜ ਇੱਕ ਕਰਨਲ ਨੂੰ ਉਹਨਾਂ ਨੇ ਡੰਡਾ ਮਾਰਿਆ ਤੇ ਉਹਦਾ ਰੱਫੜ ਪੈ ਗਿਆ। ਇੱਥੇ ਪਤਾ ਨਹੀਂ ਰੇਹੜੀ ਵਾਲੇ ਕਿੰਨੇ ਕੁ ਕਰਨਲ ਆ ਜਿਨ੍ਹਾਂ ਨੂੰ ਡੇਲੀ ਇਹ ਕੁੱਟਦੇ ਨੇ।
ਡੇਲੀ।
ਜੇ ਉਹ ਹਥਿਆਰ ਚੁੱਕ ਲਏ, ਉਹ ਚਿੱਟਾ ਵੇਚਣ ਲੱਗ ਪਏ, ਫਿਰ ਇਹਨਾਂ ਵਾਸਤੇ ਠੀਕ ਹੈ, ਪਰ ਜੇ ਉਹ ਇਮਾਨਦਾਰੀ ਦੀ ਰੋਟੀ ਖਾਂਦਾ ਤੇ ਉਹਨੂੰ ਜਾ ਕੇ ਕੁੱਟਦੇ ਨੇ। ਜਾਂ ਜਿਹੜੇ ਹਫ਼ਤਾ ਦੇ ਦਿੰਦੇ ਆ, ਠੀਕ ਹੈ। ਸੋ ਇਹ ਹਰ ਜਗ੍ਹਾ ਚੱਲਦਾ, ਇਹ ਇਹਨਾਂ ਦਾ ਇੱਕ ਰੂਟੀਨ ਕੰਮ ਸੀ ਇਹਨਾਂ ਵਾਸਤੇ। ਜਦੋਂ ਇਹ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਨਾਭੇ ਦੇ ਵਿੱਚ ਇਨਕਾਊਂਟਰ ਕਰਕੇ ਆ ਰਹੇ ਸੀਗੇ, ਜਿਹੜਾ ਬੱਚਾ ਅਗਵਾ ਹੋਇਆ ਸੀਗਾ, ਉਸੇ ਧੌਂਸ ਦੇ ਵਿੱਚ, ਉਸੇ ਵਾਹਵਾਹੀ ਦੇ ਵਿੱਚ ਜਦੋਂ ਇਹ ਇੱਥੇ ਪਹੁੰਚੇ ਹੈ, ਇਹ ਉਹਨਾਂ ਨੇ ਉਹੀ ਜਿਹੜਾ ਬਲ ਜਿਹੜਾ ਨਾਭੇ ਪ੍ਰਯੋਗ ਕੀਤਾ, ਉਹੀ ਇਹਨਾਂ ਨੇ ਕਰਨਲ ਦੇ ਉੱਤੇ ਪ੍ਰਯੋਗ। ਇਹਨਾਂ 12 ਦੇ 12 ਨੂੰ ਡਿਸਮਿਸ ਕੀਤਾ ਜਾਏ ਜੌਬ ਦੇ ਉੱਤੋਂ। ਇਸ ਦੇ ਨਾਲ ਹੀ ਨਾਨਕ ਨੇ ਜਿਹੜਾ ਇਹਨਾਂ ਦਾ ਕੇਸ ਨੂੰ ਖੁਰਦ-ਬੁਰਦ ਕੀਤਾ, SSP NANAK ਨੂੰ ਉਹਨੇ ਡਿਸਮਿਸ ਕੀਤਾ ਜਾਏ ਜੌਬ ਤੋਂ, ਤੇ ਇਸ ਦੇ ਨਾਲ ਹੀ ਜਿਹੜੇ DIG ਤੇ IG Patiala range ਦੇ ਨੇ, ਉਹਨਾਂ ਨੂੰ ਸਸਪੈਂਡ ਕੀਤਾ ਜਾਏ ਤੇ ਉਹਨਾਂ ਦਾ ਇੱਕ ਇੱਕ ਰੈਂਕ ਡਾਊਨ ਕੀਤਾ ਜਾਏ। ਹਰ ਇਨਕਾਊਂਟਰ ਦੀ ਗਵਰਨਮੈਂਟ ਔਰ ਸੈਂਟਰ ਗਵਰਨਮੈਂਟ ਦੋਨੇ ਉਹਦੀ ਇਨਕੁਆਇਰੀ ਕਰਾਏ ਵੀ ਵਾਕਈ ਜਿਹੜਾ ਇਨਕਾਊਂਟਰ ਹੋਇਆ ਉਹ ਜੈਨੂਅਨ ਹੋਇਆ ਜਾਂ ਸਿਰਫ ਇੱਕ ਪ੍ਰਮੋਸ਼ਨ ਲੈਣ ਵਾਸਤੇ ਹੋਇਆ। ਪੁਲਿਸ ਕੋਲ ਵੀ ਇੰਨੇ ਇਕਵਿਪਮੈਂਟਸ ਹੈ ਨਹੀਂ ਜਾਂ ਪੁਲਿਸ ਦੀ ਇੰਨੀ ਗਟਸ ਹੈ ਜਿਹੜੀ ਆਰਮੀ ਨਾਲ ਲੜ ਲੇਗੀ। ਪੁਲਿਸ ਸਿਰਫ ਨਿਹੱਥੇ ਲੋਕਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੇ ਕੋਲ ਹਥਿਆਰ ਰੱਖ ਸਕਦੀ ਹੈ। ਪੁਲਿਸ ਹਥਿਆਰਬੰਦ ਲੋਕਾਂ ਦੇ ਨਾਲ ਲੜਨ ਦੇ ਕਾਬਲ ਹੈ ਨਹੀਂ। ਅਗਰ ਯਮਰਾਜ ਕਿਸੇ ਬੰਦੇ ਨੂੰ ਧਰਤੀ ਤੇ ਲੈਣ ਵਾਸਤੇ ਆ ਜੇ, ਹੋ ਸਕਦਾ ਯਮਰਾਜ ਕੋਲੋਂ ਮਰੇ ਨਾ ਔਰ ਮਾਰਨਾ ਨੂੰ ਭੁੱਲ ਜੇ, ਪਰ ਜਦੋਂ ਰਾਸ਼ਟਰੀ ਰਾਈਫਲ ਮੈਦਾਨ ਦੇ ਵਿੱਚ ਉਤਰਦੀ ਹੈ, ਇਹ ਕਿਸੇ ਨੂੰ ਛੱਡਦੀ ਨਹੀਂ। ਕੀ ਲੋੜ ਪੈ ਗਈ ਨਾਨਕ ਨੂੰ ਅੱਗੇ ਆ ਕੇ ਉਹਨੂੰ ਬਚਾਉਣ ਦੀ ਤੇ ਇੱਕ ਆਰਮੀ ਆਫੀਸਰ ਨੂੰ ਰਿਟੈਲੀਏਟ ਕਰਨ ਦੀ ਇਸ ਤਰੀਕੇ ਦੇ ਨਾਲ ਵੀ ਨਹੀਂ, ਇਹੀ ਦੁਸ਼ਮਣ। ਸੋ ਇਸ ਵਕਤ ਜਿਹੜੀ ਲੜਾਈ ਹੈ, ਉਹ ਨਾਨਕ ਆਪਣਾ ਪਿੱਛਾ ਛਡਾਉਣ ਨੂੰ ਫਿਰਦਾ ਪਿਆ। ਉਹ ਕਹਿੰਦੇ ਨਾ, ਕਿੱਲੀ ਮੂੰਹ ਦੇ ਵਿੱਚ ਅੜ ਗਈ, ਨਾ ਉਹਨੂੰ ਸੁੱਟ ਸਕਨੇ ਆ, ਨਾ ਅੰਦਰ ਲੰਘਾ ਸਕਦੇ ਆ। ਨਾਨਕ ਦਾ ਉਹ ਵਾਲਾ ਕੰਮ ਹੋਇਆ ਹੋਇਆ। ਆਈਜੀ ਤੇ ਡੀਆਈਜੀ ਤੇ ਆਈਜੀ ਉਹ ਨੇੜੇ ਨਹੀਂ ਲੱਗ ਰਹੇ।
ਹਾਂ,
ਉਹ ਕਿਸੇ ਨੂੰ ਜਵਾਬ ਦੇਣ ਦੇ ਲਾਇਕ ਹੈ ਨਹੀਂ, ਉਹਨਾਂ ਕੋਲ ਕੋਈ ਜਵਾਬ ਹੀ ਹੈ ਨਹੀਂਗਾ, ਉਹ ਲੁਕਦੇ ਫਿਰ ਰਹੇ ਨੇ।
ਸੀਐਮ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ ਕਿ ਕਾਫੀ ਵਿਰੋਧੀਆਂ ਵੱਲੋਂ ਕਾਫੀ ਸਵਾਲ ਉੱਠੇ ਆ।
ਦੇਖੋ, ਜਿਹਨੂੰ ਤੁਸੀਂ ਧੱਕੇ ਨਾਲ ਮਾਰ ਦੇਣ ਲੱਗੇ ਸੀ, ਜਿਹਦਾ ਕਤਲ ਕਰ ਦੇਣ ਲੱਗੇ ਸੀ, ਜਿਹਦਾ ਤੁਸੀਂ ਕੱਖ ਛੱਡਿਆ ਨਹੀਂਗਾ, ਇਨਸਲਟ ਕਰਕੇ ਪੂਰੇ ਦੇਸ਼ ਦੇ ਵਿੱਚ ਰੱਖਤੀ, ਬੇਇੱਜ਼ਤੀ ਕਰਕੇ ਰੱਖਤੀ, 2 ਮਿੰਟ ਆ ਕੇ ਉਹਦੇ ਨਾਲ ਤੁਸੀਂ ਸਹਾਨੁਭੂਤੀ ਜਤਾ ਦਿੰਦੇ, ਤੁਹਾਡੇ ਨਾਲ ਪੂਰਾ ਪੰਜਾਬ ਖੜਾ ਹੁੰਦਾ।
ਆਪਾਂ ਨਾਨਕ ਸਿੰਘ ਚਲੋ ਇੱਕ SSP ਹੋਣ ਦੇ ਨਾਤੇ, ਆਈਜੀ ਮਨਦੀਪ ਸਿੰਘ ਸਿੱਧੂ ਹੋਣ ਦੇ ਨਾਤੇ, ਇਹ ਜੇ ਕਿਹੜੇ ਕਾਰਨ ਹੋ ਸਕਦੇ ਨੇ ਕਿ ਜੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਕੀ ਇਹਨਾਂ ਪੁਲਿਸ ਇੰਸਪੈਕਟਰਾਂ ਕੋਲ ਡਾਕਟਰ ਨਾਨਕ ਦੇ ਕੋਈ ਰਾਜ ਨੇ? ਕੋਈ ਇਹਨਾਂ ਕੋਲ ਵੀਡੀਓਜ਼ ਨੇ? ਕੋਈ ਇਹਨਾਂ ਦਾ ਆਪਸੀ ਪੈਸੇ ਦਾ ਕੋਈ ਲੈਣ ਦੇਣ ਹੈਗਾ ਵੀ ਜਿਹੜਾ ਇਹ ਉਜਾਗਰ ਨਾ ਕਰਦੇ? ਇੱਥੋਂ ਤੱਕ ਕਿ ਜਦੋਂ ਫੌਜ ਦੇ ਆਫੀਸਰ ਉਹਨੂੰ ਇੰਟਰਵਿਊ ਕਰਨ ਆਏ ਆ ਜਾਂ ਉਹਨਾਂ ਦੇ ਨਾਲ ਮੀਟਿੰਗ ਕਰਨ ਆਏ ਆ ਤੇ ਮੂੰਹ ਥੱਲੇ ਕਰਕੇ ਬੈਠਾ ਹੋਇਆ, ਵੀ ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ ਵੀ ਜਦੋਂ ਪੁਲਿਸ ਵਾਲਿਆਂ ਨੇ ਇੱਕ ਜਾਂ ਦੋ ਫੌਜੀਆਂ ਨੂੰ ਕੁੱਟਿਆ ਤੇ ਪੂਰੀ ਦੀ ਪੂਰੀ ਫੌਜ ਜਿਹੜੀ ਹੈ ਪੂਰੇ ਥਾਣੇ 'ਚ ਵੜ ਕੇ ਪੂਰਾ ਥਾਣਾ ਭੰਨਤਾ, ਕੁਰਸੀਆਂ ਤੱਕ ਨਹੀਂ ਛੱਡੀਆਂ, ਨਾਲ ਪੁਲਿਸ ਵਾਲੇ ਕੁੱਟੇ। ਕੀ ਇਹੋ ਜਿਹੀ ਘਟਨਾ ਦੀ ਅਸੀਂ ਵੇਟ ਕਰ ਰਹੇ ਹਾਂ? ਨਾਨਕ ਜੀ ਨੂੰ ਮੈਂ ਹੱਥ ਜੋੜ ਕੇ ਇੱਕ ਰਿਕੁਐਸਟ ਕਰਾਂਗਾ, ਨਾਨਕ ਜੀ, ਤੁਸੀਂ ਪੰਜਾਬ ਪੁਲਿਸ ਦੇ ਵਿੱਚ ਜੋ ਵੀ ਤੁਹਾਡਾ ਅਹੁਦਾ ਹੈਗਾ, ਅੱਗੇ ਕੀ ਪ੍ਰਮੋਸ਼ਨ ਹੋਣੀ ਹੈ ਮੈਨੂੰ ਕੋਈ ਲੈਣ ਦੇਣ ਨਹੀਂ, ਜਨਤਾ ਨੂੰ ਕੋਈ ਲੈਣ ਦੇਣ ਨਹੀਂ। ਸਾਨੂੰ ਸਿਰਫ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਜਿਹੜਾ ਨਾਨਕ ਨਾਮ ਰੱਖਿਆ ਨਾ, ਉਹਦੀ ਲਾਜ ਰੱਖ। ਹੱਥ ਜੋੜ ਕੇ ਬੇਨਤੀ ਹੈ ਕਿ ਸਿਰਫ ਨਾਨਕ ਦੇ ਨਾਮ ਦੀ ਲਾਜ ਰੱਖੋ ਔਰ ਇਸ ਮਸਲੇ ਨੂੰ ਇਮਾਨਦਾਰੀ ਦੇ ਨਾਲ ਜਿਹਨੇ ਕੀਤਾ ਉਹਨੂੰ ਭੁਗਤਣ।